ਕੌਡੀ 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 ਕੌਡੀ।
ਨੂੰ ਦਿੱਤਾ ਗਿਆ। ਆਹ ਨੰਬਰ ਕਹਿੰਦੇ ਮਲਕ ਨੂੰ ਜਿਹੜਾ ਦਿੱਤਾ ਗਿਆ। ਅਗਲੀ ਕਬੱਡੀ ਪਾਉਣ ਦੇ ਲਈ ਸੁਲਤਾਨ ਇਸ ਵੇਲੇ ਫੇਰ ਤਿਆਰ ਬਰ ਤਿਆਰ ਹੈ। ਇਹ ਕਹਿੰਦੇ ਜ਼ਿਲ੍ਹੇ ਪਟਿਆਲੇ ਦਾ, ਆਓ ਕਹਿੰਦੇ ਸੁਲਤਾਨ ਕਬੱਡੀ ਪਾ ਰਿਹਾ ਹੈ। ਬਾਪੂ ਬਹੁਤ ਸੋਹਣਾ ਖੇਡਿਆ, ਇਹਦਾ ਨਾਮ ਕਹਿੰਦੇ ਸੁਲਤਾਨ ਹੈ। ਜਦੋਂ ਅੱਸੀ ਡਾਲਰ ਗੁਰਪ੍ਰੀਤ ਨੂੰ ਇੱਕ ਘੰਟੇ ਦੇ ਬਣਦੇ ਆ। ਇਹ ਸ਼ੌਕ ਦੀ ਕਬੱਡੀ ਖੇਡਦਾ ਹੈ। ਪਹਿਲਾਂ ਕੈਨੇਡਾ ਕਹਿੰਦੇ ਇੰਡੀਆ ਗਿਆ, ਇੰਡੀਆ ਬਹੁਤ ਤਕੜਾ ਖੇਡਿਆ ਤੇ ਇੰਡੀਆ ਤੋਂ ਕਹਿੰਦੇ ਆਸਟ੍ਰੇਲੀਆ ਆ ਗਿਆ, ਹੁਣ ਕੈਨੇਡਾ ਅਮਰੀਕਾ ਦਾ ਸੀਜ਼ਨ ਸ਼ੁਰੂ ਹੋ ਜਾਣਾ ਹੈ। ਆ ਵਿਸ਼ਾਲ ਪਾਠਕ ਦਾ ਬੱਚੇ ਬੱਚੇ ਦੀ ਜ਼ਬਾਨ ਉੱਤੇ ਨਾ ਸੁਲਤਾਨ ਦਾ।
ਪ੍ਰੀਤਮ ਪਹਿਲਵਾਨ ਦਾ
ਜਿਹੜੇ ਲਾਈਨਮੈਨ ਵੀ ਲੱਗ ਜਾਣ ਕਿਰਪਾ ਕਰਕੇ, ਕਿਹਦੀ ਜ਼ਿੰਮੇਵਾਰੀ ਹੈ, ਉਹ ਲਾਈਨਮੈਨ ਵੀ ਜ਼ਰੂਰ ਲੱਗ ਜਾਣਗੇ। ਉਹ ਪਹਿਲੀ ਕਬੱਡੀ ਤੇ ਲਾਲਾ ਲਾਲਾ ਹੋ ਗਈ, ਉਹ ਖੜਾ ਗਿਆ ਹਲਸੀ, ਉਹ ਤਾੜੀ ਪਾ ਬਣਦੀ ਆ। ਉਹ ਸੁਲਤਾਨ ਕਹਿੰਦੇ ਕਿੱਥੋਂ ਭੱਜਾ।
ਪੁਰ ਲਿਖਿਆ, ਅੱਧੇ ਤੇ ਸੌਂਸਪੁਰ ਲਿਖਿਆ। ਆਓ ਅਠਾਰਾਂ ਇੰਚੀ ਡੌਲਾ, ਡੌਲੇ ਤੇ ਤਵੀਤ ਹੈ, ਵੱਡੀ ਗੱਲ ਹੈ। ਚਾਰਾਂ ਜਾਫੀਆਂ ਦੇ ਵਿੱਚੋਂ ਫੜ ਗਿਆ ਪੱਟ ਮੇਰੇ ਪੰਜਾਬੀ ਵੀਰੋ, ਲੱਗਿਆ ਪਿਆ ਜ਼ੋਰ ਫੂਲਾ। ਇਹ ਅਮਰੀਕ ਫਿਰੋਜ਼ਪੁਰੀਆ ਫੂਲਾ ਤੇ ਇਹਦੇ ਹੁਣ ਘੱਟ ਖੇਡਦਾ, ਉੱਥੇ ਕੰਮਾਂ ਕਾਰਾਂ ਦੇ ਵਿੱਚ ਮਿਹਨਤ ਲਾ ਕੇ ਕੈਨੇਡਾ ਦਾ ਸੀਜ਼ਨ, ਕਈ ਪਲੇਅਰ ਉਧਰ ਸੈੱਟ ਹੋ ਗਏ ਆ, ਉਧਰ ਹੀ ਖੇਡਦੇ। ਅੰਬਾ ਸੁਰ ਸਿੰਘ ਦੀ ਧਰਤੀ, ਭਲਵਾਨਾਂ ਦਾ ਨਗਰ ਹੈ। ਸਨੀ ਆਓ ਦੁੱਗਾ ਵਾਲਿਆ, ਸਨੀ ਕਾਲੇ ਸੰਘਿਆਂ ਦਾ। ਇਹ ਮੇਰੇ ਵੀਰੋ ਬੜਾ ਭੇਤੀ ਅੰਬੇ ਦਾ, ਆਓ ਬੜਾ ਭੇਤੀ ਅੰਬੇ ਦਾ, ਸਨੀ ਕਾਲੇ ਸੰਘਿਆਂ ਵਾਲਾ। ਠੀਕ ਹੈ, ਜਾਓ ਜੀ ਜਾਓ। ਮਲਕ ਬਿਨੀਆਮੀਨ ਵਾਲਾ ਕਬੱਡੀ ਕਬੱਡੀ ਕਰ ਰਿਹਾ ਹੈ। ਚਾਰ ਜਾਫੀ, ਫੂਲਾ, ਵਾਹਿਗੁਰੂ, ਸੁੱਖਾ, ਆਓ ਸੋਨੀ ਸਾਹਮਣੇ ਸਾਹਮਣੇ ਫੂਲਾ ਸ਼ੂਸ਼ਕ ਦਾ ਦੂਜਾ ਜੱਫਾ ਲਾ ਗਿਆ ਸ਼ੂਸ਼ਕ ਦਾ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।